ਸ਼ਹਿਰ ਧਾਰੀਵਾਲ ਵਿੱਚ ਕਈ ਕਈ ਘੰਟੇ ਲੱਗਾ ਰਹਿੰਦਾ ਹੈ ਜਾਮ। ਸ਼ਹਿਰ ਵਾਸੀਆਂ ਨੇ ਥਾਣਾ ਧਾਰੀਵਾਲ ਐਸਐਚਓ ਸਰਬਜੀਤ ਸਿੰਘ ਅਤੇ ਐਸਐਸਪੀ ਗੁਰਦਾਸਪੁਰ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਕੀਤੀ ਅਪੀਲ। ਸ਼ਿਵ ਸੈਨਾ ਆਗੂ ਰੋਹਿਤ ਮਹਿੰਗੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਰੋਜ਼ਾਨਾ ਕਈ ਕਈ ਘੰਟੇ ਧਾਰੀਵਾਲ ਵਿੱਚ ਜਾਮ ਲੱਗਾ ਰਹਿੰਦਾ ਹੈ। ਉਹਨਾਂ ਆਖਿਆ ਕਿ ਧਾਰੀਵਾਲ 'ਚ ਇੱਕ ਹੀ ਟ੍ਰੈਫਿਕ ਮੁਲਾਜ਼ਮ ਏਐਸਆਈ ਬਿਕਰਮਜੀਤ ਸਿੰਘ ਹੈ, ਉਹ ਵੀ ਤਕਰੀਬਨ 2-3 ਦਿਨਾਂ ਤੋਂ ਆਪਣੀ ਡਿਊਟੀ ਤੇ ਨਹੀਂ ਆ ਰਹੇ ਅਤੇ ਰੋਜ਼ਾਨਾ ਜਾਮ ਲੱਗਾ ਰਹਿੰਦਾ ਹੈ। ਕਈ ਵਾਰ ਤਾਂ ਐਂਬੂਲੈਂਸ ਜਾਮ ਵਿੱਚ ਫਸ ਜਾਂਦੀ ਹੈ ਅਤੇ ਉਸ ਵਿੱਚ ਮਰੀਜ਼ ਨੂੰ ਜਲਦੀ ਹਸਪਤਾਲ ਪਹੁੰਚਾਉਣਾ ਹੁੰਦਾ ਹੈ, ਪਰ ਜਾਮ ਲੱਗਣ ਕਾਰਨ ਮਰੀਜ਼ ਸਮੇਂ ਸਿਰ ਹਸਪਤਾਲ ਨਹੀਂ ਪਹੁੰਚਦਾ, ਜਿਸ ਨਾਲ ਮਰੀਜ਼ ਦਾ ਨੁਕਸਾਨ ਹੋ ਜਾਂਦਾ ਹੈ। ਸ਼ਿਵ ਸੈਨਾ ਆਗੂ ਰੋਹਿਤ ਮਹਿੰਗੀ ਨੇ ਦੱਸਿਆ ਕਿ ਅੱਜ ਮੈਂ ਤਕਰੀਬਨ 1 ਘੰਟਾ ਜਾਮ ਵਿੱਚ ਫਸਿਆ ਰਿਹਾ, ਪਰ ਕੋਈ ਪੁਲਿਸ ਮੁਲਾਜ਼ਮ ਜਾਮ ਖੁਲਵਾਉਣ ਨਹੀਂ ਆਇਆ। ਉਹਨਾਂ ਅਪੀਲ ਕੀਤੀ ਅਤੇ ਮੰਗ ਕੀਤੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਥਾਣਾ ਧਾਰੀਵਾਲ ਐਸਐਚਓ ਅਤੇ ਐਸਐਸਪੀ ਸਾਹਿਬ ਨੂੰ ਕਿ ਧਾਰੀਵਾਲ ਵਿੱਚ ਪੱਕੇ ਤੌਰ ਤੇ ਮੁਲਾਜ਼ਮ ਲਗਾਏ ਜਾਣ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋ ਸਕੇ।
ਮੇਰਾ ਨਾਮ ਰੋਹਿਤ ਮਹਿੰਗੀ, ਮੈਂ ਸ਼ਿਵ ਸੈਨਾ ਤੋਂ ਪੰਜਾਬ ਦਾ ਵਾਈਸ ਪ੍ਰਧਾਨ ਹਾਂ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਤੋਂ। ਮੈਂ ਲੋਕਲ ਧਾਰੀਵਾਲ ਦਾ ਰਹਿਣ ਵਾਲਾ ਹਾਂ। ਮੈਂ ਆਪਣੇ ਇੱਕ ਨਿੱਜੀ ਕੰਮ ਆਇਆ ਸੀ, ਨਿੱਜੀ ਕੰਮ ਮੈਂ ਨਹਿਰ ਤੋਂ ਪਾਰ ਗਿਆ ਵਾਂ। ਮੈਂ ਆਪਣੀ ਨਹਿਰ ਤੇ ਗੱਡੀ ਲਾਈ ਦੀ ਆ। ਮੈਂ ਆਪਣੇ ਮੁਲਾਜ਼ਮਾਂ ਨੂੰ ਫੋਨ ਕੀਤਾ ਜਿਹੜੇ ਮੇਰੇ ਨਾਲ ਨੇ ਕਿ ਮੋਟਰਸਾਈਕਲ ਲਿਆ ਕੇ ਮੈਨੂੰ ਇੱਥੋਂ ਆ ਕੇ ਲੈ ਕੇ ਜਾਓ। ਉਹ ਮੋਟਰਸਾਈਕਲ ਤੋਂ ਉੱਥੇ ਤੱਕ ਪਹੁੰਚ ਹੀ ਨਹੀਂ ਪਾਏ। ਉਹ ਮੈਨੂੰ ਦੱਸ ਰਹੇ ਨੇ ਕਿ ਰਣੀਏ ਤੋਂ ਬੱਸਾਂ ਵਾਪਸ ਮੁੜ ਰਹੀਆਂ ਨੇ। ਸਾਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਹੋ ਗਿਆ। ਕਿੱਡਾ ਵੱਡਾ ਤਿਉਹਾਰ ਹੈ ਲੋਹੜੀ ਦਾ ਤਿਉਹਾਰ, ਲੇਕਿਨ ਲੋਹੜੀ ਦੇ ਤਿਉਹਾਰ ਦੇ ਮੌਸਮ ਤੇ ਇੱਕ ਵੀ ਮੁਲਾਜ਼ਮ, ਧਾਰੀਵਾਲ ਥਾਣੇ ਦਾ ਇੱਕ ਵੀ ਮੁਲਾਜ਼ਮ, ਅੱਜ ਨਹੀਂ, ਪਿਛਲੇ 3-4 ਦਿਨਾਂ ਤੋਂ ਜਿੰਨੇ ਵੀ ਕੋਈ ਦਿਨ ਤਿਉਹਾਰ ਲੰਘਦੇ ਨੇ, ਧਾਰੀਵਾਲ 'ਚ ਕੋਈ ਮੁਲਾਜ਼ਮ ਨਹੀਂ ਲੱਗਦਾ। ਮੈਨੂੰ ਏਦਾਂ ਲੱਗਦਾ ਕਿ ਧਾਰੀਵਾਲ 'ਚ ਥਾਣੇ ਨਾਂ ਵਰਗੀ ਕੋਈ ਚੀਜ਼ ਹੀ ਨਹੀਂ ਹੈਗੀ।
ਟ੍ਰੈਫਿਕ ਇੰਚਾਰਜ ਇੱਕ ਲੱਗਾ ਦਾ ਆ, ਟ੍ਰੈਫਿਕ ਇੰਚਾਰਜ ਇੱਕ ਲਾਇਆ ਦਾ ਉਹਨਾਂ ਨੇ।
ਟ੍ਰੈਫਿਕ ਇੰਚਾਰਜ ਪਿਛਲੇ 3, 4, 5 ਦਿਨਾਂ ਤੋਂ ਅਸੀਂ ਦੇਖ ਰਹੇ, ਨਹੀਂ ਆ ਰਿਹਾ। ਸਾਨੂੰ ਨਹੀਂ ਪਤਾ ਕਿ ਉਹ ਘਰੋਂ ਨਹੀਂ ਆ ਰਿਹਾ ਜਾਂ ਉਹਦੀ ਡਿਊਟੀ ਕਿਤੇ ਹੋਰ ਲਗਾਈ ਗਈ ਹੈ, ਲੇਕਿਨ ਇਹ ਤੁਸੀਂ ਨਜ਼ਰ ਮਾਰੋ, ਕੈਮਰਾ ਘੁਮਾਓ, ਜੋ ਹਾਲਾਤ ਨੇ, ਇਹ ਦੁਕਾਨਦਾਰ ਸਾਰੇ ਦੁਖੀ ਨੇ, ਕਿਉਂਕਿ ਦੁਕਾਨ ਪਿੰਡਾਂ 'ਚ ਗ੍ਰਾਹਕ ਆਏਗਾ ਤੇ ਦੁਕਾਨਾਂ 'ਤੇ ਗ੍ਰਾਹਕ ਆਏਗਾ। ਇਹ ਟ੍ਰੈਫਿਕ ਦੇ ਕਰਕੇ ਗ੍ਰਾਹਕ ਸਾਰਾ ਬਾਹਰ ਹੈ। ਦੇਖੋ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਧਾਰੀਵਾਲ ਦਾ ਇੱਕ ਸਿੱਧਾ ਜਿਹਾ ਆਦਮੀ ਜਿਹੜਾ ਆਪਣੀ ਜ਼ਿੰਮੇਵਾਰੀ ਨਿਭਾਉਂਦਾ, ਟ੍ਰੈਫਿਕ ਨੂੰ ਠੀਕ ਕਰਾਇਆ, ਲੇਕਿਨ ਲੋਕ ਉਹਦੇ ਵੀ ਦੁਆਲੇ ਹੋ ਰਹੇ ਨੇ। ਗੱਡੀਆਂ ਆਪਸ 'ਚ ਕ੍ਰੈਸ਼ ਹੋ ਰਹੀਆਂ, ਦੂਰ ਦੂਰ ਤੱਕ ਕਤਾਰਾਂ ਨੇ, ਦੁਕਾਨਦਾਰ ਮਾਯੂਸ ਨੇ, ਦੁਕਾਨਦਾਰ ਬਹੁਤ ਦੁਖੀ ਨੇ। ਐਸਐਸਪੀ ਸਾਹਿਬ ਨੂੰ ਮੰਗ ਹੈ ਕਿ ਪੱਕੇ ਮੁਲਾਜ਼ਮ ਦਿਓ, ਉਹ ਮੁਲਾਜ਼ਮ ਨਹੀਂ ਜਿਹੜੇ ਦਿਹਾੜੀਦਾਰਾਂ ਦੇ ਚਲਾਨ ਕੱਟਣ, ਉਹ ਮੁਲਾਜ਼ਮ ਜਿਹੜੇ ਟ੍ਰੈਫਿਕ ਦੀ ਵਿਵਸਥਾ ਨੂੰ ਠੀਕ ਕਰਨ।